ਲੁਧਿਆਣਾ ਗੁਰੂ ਨਾਨਕ ਭਵਨ ਵਿਖੇ CATCHFIRE CLUB ਦੇ ਵੱਲੋਂ Diwali ਮੇਲੇ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੱਭਿਆਚਾਰਕ ਪ੍ਰੋਗਰਾਮ ਦੇ ਨਾਲ ਉੱਥੇ ਪਹੁੰਚੇ ਲੋਕਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ Diwali ਮੇਲੇ ਦਾ ਸ਼ੁਭ ਆਰੰਭ ਅਤੇ ਉਦਘਾਟਨ ਅੰਤਰਰਾਸ਼ਟਰੀ ਮਾਨਵ ਅਧਿਕਾਰ ਕਮਿਸ਼ਨ ਦੇ ਉੱਤਰ ਭਾਰਤ ਦੇ ਡਾਇਰੈਕਟਰ ਅਮਨਦੀਪ ਮਿੱਤਲ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਅਤੇ ਜਦੋਂ ਇਸ ਪ੍ਰੋਗਰਾਮ ਦੇ ਬਾਰੇ ਉੱਥੇ ਮੌਜੂਦ ਪ੍ਰਬੰਧਕਰਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵਿਸਤਾਰ ਨਾਲ ਗੱਲ ਸਾਂਝੀ ਕੀਤੀ।
ਇੱਕ ਅਸੀਂ CATCHFIRE CLUB ਨਾਂ ਦੀ ਸੰਸਥਾ ਸੰਸਥਾ ਬਣਾਈ ਹੈ ਜੀ। ਅਸੀਂ ਸੋਸ਼ਲ ਕਾਜ ਕਰਨ ਲਈ, ਲੋਕਾਂ 'ਚ ਅਵੇਅਰਨੈਸ ਫੈਲਾਉਣ ਲਈ ਇਹ ਸੰਸਥਾ ਕੰਮ ਕਰੇਗੀ ਜੀ। ਠੀਕ ਹੈ ਜੀ। ਇਸ ਤੋਂ ਇਲਾਵਾ ਔਰਤਾਂ ਦੀ ਭਲਾਈ ਲਈ ਲੋਕਾਂ ਨੂੰ ਜਾਗਰੂਕ ਕਰਾਂਗੇ ਜੀ। ਇਸ ਕੰਮ ਲਈ ਅਸੀਂ ਸੰਸਥਾ ਬਣਾਈ ਹੈ ਜੀ। ਅਸੀਂ ਉਹਦਾ ਇੱਕ ਇਨਾਗੁਰੇਸ਼ਨ ਵੀ ਹੈ ਅੱਜ ਕਲੱਬ ਦਾ, ਤੇ ਇਸ ਦੇ ਨਾਲ ਹੀ ਅਸੀਂ Diwali ਦਾ, Diwali ਨੇੜੇ ਹੈ ਤਾਂ Diwali ਮੇਲੇ ਦਾ ਇਵੈਂਟ ਰੱਖ ਲਿਆ ਜੀ।
ਵੱਡੀ ਗੱਲ ਹੈ ਦਿਲ ਡੀਐਸ ਗਿੱਲ ਸਾਹਿਬ, ਜਿਹੜੇ ਕਿ ਐਸਐਚਓ ਨੇ, ਇੰਸਪੈਕਟਰ ਨੇ ਇਸ ਏਰੀਏ ਦੇ, ਤੇ ਇਹ ਡਾਇਰੈਕਟਰ ਲੀਗਲ ਸੈੱਲ ਨੇ, ਤੇ ਇਹ ਵੀ ਸਾਡੇ ਵਿੱਚ ਪਹੁੰਚੇ ਨੇ। ਵਿਸ਼ੇਸ਼ ਤੌਰ ਤੇ ਮੈਂ ਇਹਨਾਂ ਨੂੰ ਇਨਵਾਈਟ ਕੀਤਾ ਕਿਉਂਕਿ ਆਫੀਸ਼ੀਅਲੀ ਪ੍ਰੋਗਰਾਮ ਸਾਡੇ ਵੱਲੋਂ ਜਾਰੀ ਹੋ ਗਿਆ ਸੀਗਾ, ਬਟ ਲੇਕਿਨ ਮੈਨੂੰ ਬੜੀ ਅੱਛੀ ਲੱਗੀ ਹੈ ਅੱਜ ਦਾ ਮੈਂ ਅੱਜ ਦਾ ਜਿਹੜਾ ਕਿ ਪ੍ਰੋਗਰਾਮ ਹੈ ਦੀਪਾਵਲੀ ਦਾ, ਵਰਿੰਦਰ ਕੌਰ ਜਿਹੜੇ ਕਿ ਪ੍ਰੈਜ਼ੀਡੈਂਟ ਕੈਸ਼ ਫੇਅਰ ਦੇ ਨੇ, ਇਹਨਾਂ ਦੀ ਬਦੌਲਤ ਬੜਾ ਸੁਚੱਜੇ ਢੰਗ ਨਾਲ ਮਮਤਾ ਮਹਿਰਾ ਜੀ ਕਿ ਜਿਹੜੇ ਕਿ ਸਟੇਟ ਸੈਕਟਰੀ ਤੌਰ ਤੇ ਬੜਾ ਅੱਛਾ ਸੁਚਾਲਕ ਕੰਮ ਕਰ ਰਹੇ ਨੇ ਔਰ ਇਹਨਾਂ ਨੇ ਇੱਕ ਲੋਕਾਂ ਨੂੰ ਜਾਗਰੂਕਤਾ ਕੀਤੀ ਹੈ, ਜਾਗਰੂਕਤਾ ਅਭਿਆਨ ਰਾਹੀਂ ਜਾਗਰੂਕਤਾ ਪੈਦਾ ਕੀਤੀ ਹੈ ਕਿ ਮਿਲ ਕੇ ਕੰਮ ਕਰੀਏ। ਮੇਰੇ ਨਾਲ Director Legal Cell International Human Right Commission ਦੇ ਐਡਵੋਕੇਟ ਇਕਬਾਲ ਜੀ, ਜਿਹੜੇ ਕਿ ਆਪ ਖੜੇ ਵੀ ਨੇ ਔਰ ਸੋਸ਼ਲ ਸਰਵਿਸ ਵੀ ਕਰਦੇ ਨੇ। ਸਭ ਤੋਂ ਵੱਡੀ ਗੱਲ, ਮੇਰੇ ਨਾਲ ਨਰਿੰਦਰ ਆਦੀਆ ਜੀ, ਇਹ ਐਡਵੋਕੇਟ ਸਾਹਿਬ ਨੇ ਔਰ ਸਾਡੇ ਐਸਸੀ ਭਾਈਚਾਰੇ ਤੋਂ ਬਿਲੋਂਗ ਕਰਦੇ ਨੇ, ਪਰ ਲੇਕਿਨ ਸਾਰੇ ਧਰਮਾਂ ਦੇ ਸਾਂਝੇ ਨੇ, ਕਿਉਂਕਿ ਇਹਨਾਂ ਨੂੰ ਸਾਂਝਾ ਇਹ ਸੰਦੇਸ਼ ਮੈਸੇਜ ਦਿੰਦੇ ਨੇ ਔਰ ਲੋਕ ਹਿੱਤ ਲਈ, ਜਨ ਕਲਿਆਣ ਲਈ ਹਮੇਸ਼ਾ ਗਰੀਬਾਂ ਦੀ ਬਾਂਹ ਫੜ ਕੇ ਅੱਗੇ ਆਉਂਦੇ ਨੇ ਨਰਿੰਦਰ ਆਦੀਆ ਐਡਵੋਕੇਟ ਸਾਹਿਬ।
ਮੈਂ ਦਿਲ ਦੀਆਂ ਗਹਿਰਾਈਆਂ ਦੇ ਨਾਲ CATCH FIRE CLUB ਦਾ ਮੈਂ ਦਿਲ ਦੀਆਂ ਗਹਿਰਾਈਆਂ ਨਾਲ ਬੜਾ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਬਿਨਾਂ ਜਾਤ ਪਾਤ ਤੋਂ ਉੱਠ ਕੇ ਇਹੋ ਜਿਹਾ ਉਪਰਾਲਾ ਕੀਤਾ ਆ ਔਰ ਇੰਟਰਨੈਸ਼ਨਲ ਜਿਹੜਾ ਹਿਊਮਨ ਰਾਈਟਸ ਇੰਟਰਨੈਸ਼ਨਲ ਆ, ਉਹਦੀ ਅਗਵਾਈ ਦੇ ਵਿੱਚ ਨਾਲ ਜੁੜੇ ਆ। ਔਰ ਇਹਦੇ ਨਾਲ ਜਿਹੜਾ ਜੁੜਨ ਦੇ ਨਾਲ ਹਿਊਮਨ ਰਾਈਟਸ ਇੰਟਰਨੈਸ਼ਨਲ ਆ ਔਰ ਲੋਕਾਂ ਦੇ ਭਲੇ ਹੁੰਦੇ ਆ ਔਰ ਜਿਹੜਾ ਦੱਬਿਆ ਕੁਚਲਿਆ ਹੁੰਦਾ, ਉਹਨਾਂ ਦੀ ਆਵਾਜ਼ ਬਣਦੇ ਆ। ਔਰ ਮੈਂ ਰਵਿੰਦਰ ਕੌਰ ਜੀ, ਜਿਹੜੇ ਪ੍ਰੈਜ਼ੀਡੈਂਟ ਆ ਇਸ ਕੈਚ ਫਾਇਰ ਦੇ ਕਲੱਬ ਦੇ, ਮੈਂ ਉਹਨਾਂ ਨੂੰ ਦਿਲ ਦੀਆਂ ਗਹਿਰਾਈਆਂ ਨਾਲ ਲੁਧਿਆਣੇ ਵਾਸੀਆਂ ਵੱਲੋਂ, ਪੰਜਾਬ ਵਾਸੀਆਂ ਵੱਲੋਂ ਦੀਪਾਵਲੀ ਤੇ ਉਹਨਾਂ ਦੀ ਜਿਹੜੀ ਇਹ ਟੀਮ ਬਣੀ ਆ, ਉਹਨਾਂ ਦਾ ਧੰਨਵਾਦ ਕਰਦਾ। ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਨੂੰ ਕੋਈ ਕਦੀ ਵੀ ਕੁਛ ਦਿੱਕਤ ਨਾ ਆਵੇ। ਜੈ ਭੀਮ, ਜੈ ਭਾਰਤ।
ਨਹੀਂ ਹੈ ਤੁਹਾਨੂੰ।
ਆਪਣੀ ਨਾਲ ਨਾਲ ਇੱਕ diwali ਦਾ ਮੈਸੇਜ ਜ਼ਰੂਰ।
ਅਮਨਦੀਪ ਮਿੱਤਲ ਕਾਰਡ।
ਮੈਂ CATCHFIRE CLUB ਦੇ ਮੈਂ CATCHFIRE CLUB ਕੱਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। I am Doctor Priyanka Chahal and I am a social media and publicity manager of CATCHFIRE CLUB, and today on this event of Diwali Mela, which is organized by the CATCHFIRE CLUB, I would like to say that uh, in this era, in this modern era, आजकल के बच्चे अपने ट्रेडिशन को भूलते जा रहे हैं, अपने कल्चर को भूलते जा रहे हैं। तो हम हमारा क्लब ये कोशिश करता है कि हम ज़्यादा से ज़्यादा आज की ट्रेडिशन को, आज में अपने आज आने वाली पीढ़ी को अपने ट्रेडिशन से अवगत कराएं और हमारे कल्चर्स को और हमारे ट्रेडिशंस को ये ना भूलें। और इसीलिए हमने ये इवेंट ऑर्गेनाइज़ किया है और हम आने वाले सालों में हमने सोचा है कि हम इस तरह के और इवेंट्स ऑर्गेनाइज़ करेंगे जो हमारे पंजाब के, हमारा मिशन हमेशा ये रहेगा, हमारे पंजाब के कल्चर और ट्रेडिशन को प्रमोट करना।
जनरेशन गैप भी जो हो रहा है बच्चों और पेरेंट्स में, उसके लिए क्या कर रहे हैं?
जनरेशन जनरेशन गैप ज़रूर हो रहा है आजकल। जो आज का एरा है वो एक मोबाइल का एरा है। It is a like age of mobile. Everybody has अपना, दो साल के बच्चे का, तीन साल के बच्चे का अपना मोबाइल होता है।
ਥਾਣੇਦਾਰ ਸਾਹਿਬ।
तो जैसे हम बचपन में खेलते थे, आजकल बच्चे नहीं खेलते। तो आजकल इस तरह के इवेंट्स हम करते हैं तो बच्चों को देखने का मौका मिलता है, जानने का मौका मिलता है हमारे पंजाब के ट्रेडिशंस क्या हैं, हमारे फॉक्स क्या हैं। बहुत तरह के डांसेस हैं, सिंगिंग्स हैं, हमने रखी हैं। All are traditional dances and folk dances, folk performances, just कि आज की जनरेशन इनसे जुड़े रहें।
तो diwali के अवसर पर जो diwali मेला भी है एक तरह से, तो आप बच्चों को क्या मैसेज देना चाहेंगे?
बच्चों को ये मैसेज देना चाहेंगे, कोविड के टाइम में stay at home, stay safe, माँ बाप की आज्ञा का पालन करें। माँ बाप जो होते हैं हमेशा आपके बेस्ट जज होते हैं एंड खुश रहें।
ਮੈਡਮ ਵਰਿੰਦਰ ਕੌਰ, ਸਾਡੇ ਇੰਟਰਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੇ ਚੇਅਰਮੈਨ ਅਮਨਦੀਪ ਮਿੱਤਲ ਜੀ ਨੇ ਮੈਨੂੰ ਬੁਲਾਇਆ ਕਿ ਅੱਜ ਸਾਡੇ CATCHFIRE CLUB ਦਾ ਉਦਘਾਟਨ ਹੈ, ਇਨੌਗਰੇਸ਼ਨ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੈਚ ਫਾਇਰ ਕੀ ਕਰਦੀ ਹੈ, ਤਾਂ ਉਹਨਾਂ ਨੇ ਕਿਹਾ ਇਹ ਆਪਣੀ ਵਰਗੀ ਸੰਸਥਾ ਹੈ, ਜਿਸ ਤਰ੍ਹਾਂ ਸਾਡੇ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਹੈ, ਉਸ ਤਰ੍ਹਾਂ ਦੀ ਕੈਚ ਫਾਇਰ ਸੰਸਥਾ ਹੈ, ਜਿਹਦੇ ਪ੍ਰੈਜ਼ੀਡੈਂਟ ਵਰਿੰਦਰ ਕੌਰ ਜੀ ਹੈ, ਇਹਨਾਂ ਨੇ ਕਿਹਾ ਕਿ ਅਸੀਂ ਵੀ ਇਸ ਤਰ੍ਹਾਂ ਹੀ ਸਮਾਜ ਦੇ ਭਲਾਈ ਦੇ ਕੰਮ ਕਰਦੇ ਹਾਂ, ਜਿਹੜੇ ਲੋੜਵੰਦ ਲੋਕ ਹੈ ਉਹਨਾਂ ਦੀ ਅਸੀਂ ਮਦਦ ਕਰਦੇ ਹਾਂ ਔਰ ਅਨੇਕ ਹੀ ਸਮਾਜਿਕ ਕੰਮ ਕਰਦੇ ਹਾਂ। ਤੇ ਮੈਨੂੰ ਅੱਜ ਅਮਨਦੀਪ ਮਿੱਤਲ ਜੀ ਨੇ ਇਹ ਵੀ ਦੱਸਿਆ ਕਿ ਮੈਡਮ ਨੇ ਕੋਵਿਡ ਦੇ ਵਿੱਚ ਬਹੁਤ ਕੰਮ ਕੀਤਾ। ਮੈਡਮ ਨੇ ਦੌਰਾਨੇ ਕੋਵਿਡ ਇੰਨੀ ਕੁ ਹੈਲਪ ਕੀਤੀ ਹੈ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਮੈਡਮ ਨੇ ਲੋੜਵੰਦਾਂ ਨੂੰ ਸਹਾਇਤਾ ਦਿੱਤੀ ਹੈ। ਈਵਨ ਕਈਆਂ ਨੂੰ ਕੈਸ਼ ਦੀ ਮਦਦ ਕੀਤੀ ਹੈ, ਕਈਆਂ ਨੂੰ ਇਹਨਾਂ ਨੇ ਸਮਾਨ ਡਿਸਟਰੀਬਿਊਟ ਕੀਤਾ। ਹੋਰ ਵੀ ਕਈ ਤਰ੍ਹਾਂ ਦੀਆਂ ਲੋੜਾਂ ਨੇ। ਕਈ ਤਾਂ ਇਹੋ ਜਿਹੇ ਬੰਦੇ ਨੇ ਜਿਹੜੇ ਕੋਵਿਡ ਦੇ ਦੌਰਾਨ ਆਪਦਾ ਇਲਾਜ ਵੀ ਨਹੀਂ ਕਰਾ ਸਕਦੇ ਸੀ, ਉਹਨਾਂ ਦੀ ਮਾਲੀ ਹਾਲਤ ਵੀ ਮੈਡਮ ਨੇ ਕੀਤੀ ਹੈ। ਔਰ ਮੈਡਮ ਇੱਕ ਬਹੁਤ ਅੱਛਾ ਕੰਮ ਕਰ ਰਹੇ ਹੈ, ਸਮਾਜ ਭਲਾਈ ਦਾ ਕੰਮ ਕਰ ਰਹੇ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਮੈਂ ਇਹ ਵੀ ਵਧਾਈ ਦਿੰਦਾ ਕਿ ਮੈਡਮ ਨੇ ਅੱਜ ਕੈਚ ਫਾਇਰ ਦਾ ਇਨੌਗਰੇਸ਼ਨ ਕੀਤਾ ਔਰ ਇਹ Diwali ਮੇਲੇ ਦੀ ਅੱਜ ਇਨੌਗਰੇਸ਼ਨ ਹੈ ਤੇ ਅਸੀਂ ਮੈਡਮ ਨੂੰ ਤਹਿ ਦਿਲੋਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਤੇ ਮੈਡਮ ਨੂੰ ਹੋਰ ਵੀ ਅਸੀਂ ਰਿਕੁਐਸਟ ਕਰਦੇ ਹਾਂ ਕਿ ਮੈਡਮ ਵੱਧ ਚੜ੍ਹ ਕੇ ਇਹਨਾਂ ਕੰਮਾਂ ਦੇ ਵਿੱਚ ਹਿੱਸਾ ਲੈਣ। ਔਰ ਅਸੀਂ ਆਪਣੀ organisation International Human Rights Commission ਵੱਲੋਂ ਅੱਜ ਮੈਡਮ ਨੂੰ ਇੱਕ ਸਰਟੀਫਿਕੇਟ ਆਫ ਐਪਰੀਸੀਏਸ਼ਨ ਵੀ ਦੇ ਰਹੇ ਹਾਂ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.